ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ, ਜਿਸ ਭਰਾ ਦਾ ਵੱਡਾ ਨਾਮ ਆ ਮਿੱਤਰੋ ਪਸ਼ੂ ਪਾਲਣ ਕਿੱਤੇ ਦੇ ਵਿੱਚ ਵੀ ਤੇ ਵਪਾਰ ਲੈਣ ਦੇ ਵਿੱਚ, ਕਿਉਂਕਿ ਬਾਈ ਦਾ ਲਾਂਭਾ ਨਾ ਜਿਹੜਾ ਉਹ ਤਾਂ ਮਿੱਤਰੋ ਸਿੱਧੀ ਗੱਲ ਦੱਸਦਾ ਵੀ ਪਿੰਡ ਦੇ ਪਰਲੀ ਫਿਰਨੀ ਫੁਰਨੀ ਤੇ ਹੀ ਰਹਿ ਜਾਂਦਾ, ਜੇ ਕਿਤੇ ਰਹਿ ਜਾਂਦਾ ਉਰਾ ਤਾਂ ਲੰਘਦਾ ਹੀ ਨਹੀਂ, ਇੰਨੀਆਂ ਚੰਗੀਆਂ ਜਾਨਵਰ ਬਾਈ ਦੇ ਹੁੰਦੇ ਆ। ਅੱਜ ਫਿਰ ਭਾਅ ਲੋਟ ਵਾਲੀਆਂ ਰਾਜਸਥਾਨ ਦੀਆਂ ਮਈਆਂ ਸੂਈਆਂ ਸਵਾਈਆਂ ਮਿੱਤਰੋ ਤੁਹਾਨੂੰ ਵਿਖਾਊਂਗਾ। ਕਰਦੇ ਗੱਲਬਾਤ ਬਾਈ ਦੇ ਨਾਲ, ਆਪਾਂ ਸਾਰੀ ਜਾਣਕਾਰੀ ਲੈਂਦੇ ਆ, ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਕੁਲਦੀਪ ਬਾਈ, ਕੀ ਹਾਲ ਆ ਵੱਡੇ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਠੀਕ ਆ, ਵਧੀਆ, ਫਸਟ ਕਲਾਸ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਸਾਰੇ?
ਹਾਂ ਠੀਕ ਆ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਅੱਜ ਚਾਰ ਝੋਟੀਆਂ, ਪਹਿਲੇ ਨੰਬਰ ਤੇ ਕਾਲੀ ਆ ਜਿਹੜੀ ਤਾਜੀ, ਇਹਦੇ ਬਾਰੇ ਕੀ ਡਿਟੇਲ ਆ ਬਾਈ?
ਚਾਰ ਜੀ। ਇਹ ਬਾਈ ਦਸ ਕਿਲੋ ਹੁਣ ਦੁੱਧ ਦੇ ਥੱਲੇ ਤਿਆਰ ਹੈ, ਬੋਲੇ ਚੋਂ ਬਾਹਰ ਹੋ ਗਈ ਆਈ ਇਹ।
ਠੀਕ ਹੈ ਮਹਾਰਾਜ, ਠੀਕ ਹੈ ਜੀ,
ਹਾਂਜੀ, ਇਹਨੂੰ ਸੂਈ ਨੂੰ ਅੱਜ ਜਾਣੀ ਕਿ ਹਫਤਾ ਹੋ ਗਿਆ।
ਠੀਕ ਹੈ ਜੀ।
ਹਾਂਜੀ ਹਾਂ, ਮੂਹਰ ਲਾਈ, ਕੱਟੀ ਕੱਟੀ ਜੀ ਕੱਟੀ।
ਬੱਚਾ ਮੂਹਰ ਲਈ ਜਾਂਦਾ, ਕੱਟੀ ਆ ਲੱਗਦਾ ਜੀ। ਠੀਕ ਹੈ ਜੀ, ਦਸ।
ਚੁਆਈ ਇਹਦੀ ਸਰ ਮੈਂ ਪੂਰਾ ਪਸਮਾ ਚਮਾਈ ਇੱਕ ਨੰਬਰ ਆ ਝੋਟੀ ਜੀ।
ਠੀਕ ਹੈ ਮਹਾਰਾਜ, ਝੋਟੀ ਵੀ ਚੰਗੀ ਹੈ ਬਈ, ਨਵਾਂ ਹਾਣਾ।
ਹਾਂ, ਦੂਜਾ ਦੂਜਾ ਸੂਆ ਝੋਟੀ ਆ ਜੀ।
ਹੂੰ, ਦੁੱਧ ਕਿੰਨਾ ਦੇ ਜੂਗੀ ਜੀ?
ਇਹ ਸਰ ਬਾਹਲਾ ਤਾਂ ਨਹੀਂ ਵਡਿਆਈ ਮਾਰੇ, ਤੇਰਾਂ ਚੌਦਾਂ ਲੀਟਰ ਤਾਂ ਦੇਣਾ ਚਾਹੀਦਾ ਜੇ ਹਿਸਾਬ ਦਾ।
ਦੇ ਦੂਗੀ ਬਈ ਬਾਰਾਂ ਕਿਲੋ ਤਾਂ ਖੁੱਲਾ ਰੱਖ ਹੀ ਲਈਏ।
ਨਹੀਂ ਨਹੀਂ, ਬਾਰਾਂ ਕਿਲੋ ਦੋ ਚੌਦਾਂ ਚ ਹੀ ਕਰੂਗੀ ਬਸ।
ਹਾਂ ਨਹੀਂ ਠੀਕ ਹੈ, ਬਰੀਕ ਬਰੂਕ ਸਿੰਘ ਪੁੜਾ ਬੜਾ ਚੰਗਾ ਝੋਟੀ ਦਾ ਯਾਰ ਬਾਈ।
ਹਾਂ, ਬਾਕੀ ਰੰਗਬਾਜ਼ ਬਹੁਤ ਆ ਝੋਟੀ।
ਕੀ ਭਾਅ ਰਹੂਗਾ ਮਹਾਰਾਜ ਇਹਦਾ?
ਇਹਦਾ ਅਠਾਨਵੇਂ ਹਜ਼ਾਰ ਆ ਸਰਬੇ।
ਅਠਾਨਵੇਂ ਹਜ਼ਾਰ ਰੁਪਏ, ਮਾਣ ਤਾਣ ਹੋ ਜੂ ਵਿੱਚੋਂ।
ਹਾਂ ਹੋ ਜੂ, ਕੋਈ ਬਾਹਲਾ ਨਾ ਮੇਰਾ ਬਾਈ, ਆਪਾਂ ਰੇਟ ਹੀ ਉਹਨਾਂ ਕਰੀਦਾ ਜਿਹੜਾ ਮਾਣ
ਨਹੀਂ ਨਹੀਂ ਠੀਕ ਹੈ, ਸਿਆਣੀ ਗੱਲ ਆ। ਲੈ ਮਿੱਤਰੋ ਅਠਾਨਵੇਂ ਹਜ਼ਾਰ ਦੇ ਵਿੱਚ ਮਣਕੇ ਵਰਗੀ ਝੋਟੀ ਆ, ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਡੁੱਲਾ ਪਾਜੂ, ਮਗਰ ਕੱਟੀ ਆ, ਪੰਜਾਂ ਦਿਨਾਂ ਦੀ ਸਿਆਂ ਦੀ ਸੂਈ ਆ ਹਜੇ ਬਈਆਂ ਦਾ। ਤੇ ਆਹ ਵੇਖੋ ਲੇਵਾ ਬਾਈ ਮਿੱਤਰੋ, ਚਵਾਈ ਸਵੇਰ ਦੇ ਟਾਈਮ ਵੀਡੀਓ ਇੱਕ ਵਜੇ ਬਣਾ ਰਿਹਾ, ਕੋਈ ਦੁੱਧ ਨਹੀਂ ਛੱਡਿਆ ਹੋਇਆ ਇਹਨਾਂ ਦੇ ਥੱਲੇ। ਇਹ ਨਹੀਂ ਹੈਗਾ ਵੀ ਸਵੇਰ ਤਿੰਨ ਵਜੇ ਚੋਤੀਆਂ, ਵੀ ਸਵੇਰ ਢਾਈ ਵਜੇ ਚੋਤੀਆਂ ਉੱਠ ਕੇ ਵੀ ਵੀਡੀਓ ਬਣਾਉਣੀ ਆ, ਸਾਬੇ ਨੇ ਆਉਣਾ, ਕੋਈ ਨਹੀਂ ਲੇਵੇ ਦਿਖਾਓ, ਇੱਕ ਵਾਰੀ ਦੁੱਧ ਨਾ ਦੇਵੇ ਵੇਖੀ, ਇੱਕ ਵਾਰੀ ਤਾਂ ਬਣਾਈਏ ਨਾ ਥੱਲੋਂ ਫਲਾ ਕੇ ਗੱਲ ਬਣ ਨਹੀਂ ਬਈ ਇਹ ਕੰਮ ਨਾ।
ਆਪਣੇ ਕਿਸੇ ਮੱਝ ਥੱਲੇ ਪਸਮਾ ਨਾ ਹੋਊਗਾ ਜਮ
ਆਹ ਬਾਈ ਪੂਰੀ ਝੋਟੀ ਬਾਰੇ ਦੱਸੀ ਮੈਨੂੰ,
ਖੋਲ ਦੇ
ਇਹਦੇ ਬਾਰੇ ਦੱਸੀ ਬਈ ਜੀ।
ਬਾਈ ਜੀ। ਇਹ ਦੂਜਾ ਸੂਆ, ਦਸ ਕਿਲੋ ਦੁੱਧ ਨੈਟ ਤਿਆਰ ਹੈ, ਤਾਂ ਕੰਡੇ ਵਾਲਾ
ਕੰਡੇ ਵਾਲਾ, ਠੀਕ ਹੈ ਬਾਈ, ਚਲ ਕੱਟਾ ਕੇ ਪੂਰਾ ਕੱਟੀ ਹੈ, ਇਹ ਵੀ ਕੱਟਾ ਹੀ ਹੈ ਪੂਰਾ ਇਹਦੇ ਮਗਰ ਹੈ ਜੀ।
ਬੂਰਾ ਕੱਟਾ। ਹਾਂ ਹਾਂਜੀ ਬਾਈ, ਪੋਲਾ ਜਮਾ ਮੋਟੀ ਧਾਰ ਹੈ।
ਚੋਣ ਚਾਣ ਕਿਵੇਂ ਲੱਗਾ ਇਹਨੂੰ ਵੀ ਜੀ? ਠੀਕ ਹੈ ਬਾਈ, ਠੀਕ ਹੈ। ਬਰੀਕ ਝੋਟੀ ਬਹੁਤ ਆ ਨਾ ਬਾਈ, ਗਹਿਰੀ ਬਹੁਤ ਆ ਝੋਟੀ।
ਚੋਣ ਦਾ ਸਰਵੇ ਮੈਂ ਮਾੜਾ ਲੈ ਹੈ। ਹਾਂਜੀ, ਹਲੇ ਥੋੜੀ ਜਿਹੀ ਆਈ ਕਰਕੇ ਨਾ ਦੋ ਚਾਰ ਦਿਨ ਲੱਗਣਗੇ ਝੋਟੀ ਨੂੰ।
ਹੂੰ ਹਾਂ, ਝੋਟੀ ਇਹ ਵੀ ਬਾਰਾਂ ਕਿਲੋ ਤੇ ਖੜੂ ਜਾ ਕੇ।
ਮੈਂ ਨਾ ਪੋਲਾ ਪੋਲੇ ਹੱਥਾਂ ਦੇਣਾ ਚਾਹੀਦਾ ਬਾਰਾਂ ਤਾਂ ਬਾਈ ਆ, ਦਸ ਹੁਣ ਪੂਰਾ ਨੈਟ ਹੈ, ਕਹਿਣ ਵਾਲਾ ਨਹੀਂ ਇੱਕ।
ਹਾਂ ਲੇਵਾ ਲੂਆ ਬਹੁਤ ਚੰਗਾ ਥੱਲੇ ਯਾਰ ਹਨਾ, ਥਣ ਤੁਹਾਨੂੰ ਵਿਖਾਈਂਦੀ ਬਈ।
ਹਾਂ,
ਆਹ ਵੇਖ ਬਾਈ ਚੀਜ਼ ਮਿੱਤਰ।
ਪਸਮਾ ਕੇ ਕੱਢਦੀ, ਥਣ ਪੂਰਾ ਸੱਟਦੀ ਆ।
ਹੂੰ, ਇਹਦਾ ਭਾਅ ਪੜਤਾ ਜੀ?
ਇਹ ਵੀ ਅਠਾਨਵੇਂ ਦੀ ਕਹਦੇ,
ਇਹ ਵੀ ਅਠਾਨਵੇਂ ਦੀ, ਕਿਆ ਬਾਤ। ਲੈ ਮਿੱਤਰੋ ਬੂਰੀ ਵਾਲਾ ਸੁਪਨਾ ਵੀ ਅਠਾਨਵੇਂ ਹਜ਼ਾਰ ਦੇ ਵਿੱਚ ਪੂਰਾ ਹੀ ਕੱਟਾ ਮਗਰ। ਆਹ ਵੇਖੋ ਬਾਈ, ਆਹ ਹੁੰਦੀ ਆ ਚੀਜ਼ ਮਿੱਤਰੋ, ਕੁਆਲਿਟੀ ਦਾ ਕੁਆਲਿਟੀ ਆ ਨਾ।
ਦਸਾਂ ਦਿਨਾਂ ਦੀ ਬਾਈ ਸੂਈ ਆ ਇਹ।
ਸਿੰਗ ਵੀ ਚੰਗਾ ਝੋਟੀ ਦਾ ਬਾਈ, ਹਜੇ ਨਾ ਕੋਈ ਬਣਿਆ ਐਨ ਪੱਕੇ ਸਿੰਗ ਆ, ਕੋਈ ਇਹ ਨਹੀਂ ਹੈਗਾ ਬਣੇ ਹੋਏ ਆ ਹਨਾ ਬਾਈ।
ਹਾਂ ਹਾਂਜੀ
ਹੂੰ, ਤੇ ਬਾਈ ਹੁਣ ਆ ਜਾਈਏ ਆਪਾਂ ਤਿੰਨ ਨੰਬਰ ਤੇ, ਇਹਦੇ ਬਾਰੇ ਦੱਸੋ ਜੀ।
ਬਾਈ ਜੀ, ਇਹ ਥੱਲੇ ਗਿਆਰਾਂ ਲੀਟਰ ਦੁੱਧ ਆ ਸਰਬੇ, ਧਾਰ ਇੱਕ ਨੰਬਰ ਦੀ ਹੈ।
ਠੀਕ ਹੈ ਮਹਾਰਾਜ, ਠੀਕ ਹੈ ਜੀ।
ਬਸ ਸੂਈ ਹੋਇਆ ਵੀ?
ਇਹਨੂੰ ਸੂਈ ਨੂੰ ਇਹਨੂੰ ਸੂਈ ਨੂੰ ਹੋ ਗਿਆ ਵੀਹ ਪੱਚੀ ਦਿਨ।
ਬੱਚਾ ਇਹਦਾ ਕਿਹੜਾ ਆ ਗਿਆ ਜੀ?
ਇਹਦੇ ਮਰਾ ਕੱਟੀ ਆ, ਰੰਗਬਾਜ ਪੱਕੀ।
ਆਹ ਕੱਟੀ, ਠੀਕ ਹੈ ਬਾਈ।
ਹਾਂ, ਇੱਕ ਨੰਬਰ, ਇੱਕ ਨੰਬਰ ਚੋਣ ਤਾਂ ਆਪਣਾ ਘਰੋਂ ਨਾ ਮੁੜੂ ਕੋਈ ਆ ਕੇ ਹੀ ਨਹੀਂ ਬਾਟੋ।
ਅੱਛਾ, ਇਹਦਾ ਚੋਣ ਚਾਣ ਕਿਵੇਂ ਆ ਜੀ? ਠੀਕ ਹੈ, ਇਹ ਠੀਕ ਹੈ, ਇਹਦਾ ਭਾਅ ਪੜਤਾ ਜੀ?
ਇਹ ਪਚਾਨਵੇਂ ਦੀ ਕਹਦੇ।
ਪਚਾਨਵੇਂ ਹਜ਼ਾਰ ਦੀ, ਮਾਨਤਾਨ ਵਿੱਚੋਂ ਠੀਕ ਹੈ।
ਹਾਂ, ਕਰਾਂਗੇ, ਜ਼ਰੂਰ ਕਰਾਂਗੇ।
ਲੈ ਵੀ ਮਿੱਤਰੋ, ਇਹ ਪਚਾਨਵੇਂ ਹਜ਼ਾਰ ਦੀ, ਗਿਆਰਾਂ ਲੀਟਰ ਦੁੱਧ ਤਿਆਰ।
ਹਾਂ
ਦੁੱਧ ਇਹ ਵੀ ਝੋਟੀ ਚੰਗਾ ਦੇਈ ਜਾਊਗੀ, ਦੁੱਧ ਵਾਲੀ ਮੈਂ ਆ। ਸੂਆ ਦਾ ਤੀਜਾ ਹੋਊਗੀ ਬਾਈ?
ਹਾਂ, ਤੀਜਾ ਤੀਜਾ ਬਾਈ।
ਹਾਂਜੀ। ਹਾਂ, ਲੈ ਵੀ ਆਹ ਬੱਚਾ ਇਹਦਾ ਮਗਰ ਇਹ ਕੱਟਾ ਕਿ ਕੱਟੀ ਹੈ ਜੀ?
ਇਹ ਕੱਟੀ ਆਈ।
ਕੱਟੀ ਇਹਦੇ ਮਗਰ, ਠੀਕ ਹੈ ਮਾਰਾ। ਜਿਹੜੀ ਚਾਰ ਨੰਬਰ ਤੇ ਬਾਈ ਲਾਸਟ ਆ ਜੀ।
ਸਰਬੇ ਦੇ ਥੱਲੇ ਨਾ ਹੁਣ ਤੇਰਾਂ ਲੀਟਰ ਦੁੱਧ ਤਿਆਰ ਹੈ, ਯਾਨੀ ਕਿ ਧਾਰ ਇੱਕ ਨੰਬਰ ਦੀ ਹੈ।
ਕਿਆ ਬਾਤ ਆ ਜੀ। ਇਹਨਾਂ ਨਾਲ ਥੋੜੀ ਜਿਹੀ ਲਿੱਸੀ ਵੱਧ ਲੱਗਦੀ ਹੋ ਨਾ।
ਹਾਂ, ਉਹ ਫਿਰ ਦੁੱਧ ਦੀ ਤਾਂ ਮੰਨੂਗੀ ਨਾ ਖਾਰ ਉਨੀ ਕਾ।
ਹਾਂ,
ਤੇ ਬਾਰਾਂ ਲੀਟਰ ਆਪਦਾ ਲੀਟਰ ਨਾਪ ਕੇ ਦੇਤਾ ਤਾਂ ਲੈ ਜਾਣਾ, ਜੇ ਬਾਰਾਂ ਤੋਂ ਬਾਹਰ ਤੋਲਿਆ, ਯਾਨੀ ਕਿ ਤੇਰਾਂ ਲੀਟਰ, ਚਲ ਬਾਰਾਂ ਕਈ ਵਾਰੀ ਆਪਾਂ ਕਹਿ ਦਿੰਦੇ ਚਲ ਸੌ ਗ੍ਰਾਮ ਉਧਰ ਦੀ ਹੋ ਜੂ, ਪਰ ਤੇ ਹੈ ਤੇਰਾਂ ਹੀ ਆ।
ਠੀਕ ਹੈ ਜੀ। ਹਾਂ, ਹਾਂਜੀ,
ਬਾਰਾਂ ਦਾ ਲੀਟਰ ਨਾਪ ਕੇ ਦੁੱਧ ਲਿਜਾਣ, ਜੇ ਤਿੰਨ ਡੰਗ ਚੋਣ, ਪੰਜ ਚੋਣ, ਸੱਤ ਚੋਣ, ਧਾਰ ਇੱਕ ਨੰਬਰ ਆਹ ਤਸੱਲੀ।
ਠੀਕ ਹੈ ਜੀ। ਠੀਕ ਹੈ ਬਈ, ਖੁੱਲੀ ਛੁੱਟੀ ਆ, ਆਪਦੀ ਤਸੱਲੀ ਕਰ ਲੈਣ ਹਨਾ ਜੀ।
ਹਾਂਜੀ,
ਦੁੱਧ ਝੋਟੀ ਚੌਦਾਂ ਕਿਲੋ ਦੇਈ ਜਾਊਗੀ, ਮੈਂ ਤੇਰਾਂ ਚੌਦਾਂ
ਪੰਦਰਾਂ ਵੀ ਦੇ ਸਕਦੀ ਆ, ਪਰ ਤੇਰਾਂ ਤਾਂ ਮੈਂ ਦਵਾ ਚਵਾ ਚਵਾ ਕੇ ਦਊਂਗਾ।
ਬਸ ਠੀਕ ਹੈ। ਇਹਦਾ ਰੇਟ ਜੀ?
ਪੰਜ ਡੰਗ ਚ ਕੱਟੀ ਉਹਦੇ ਮਗਰ ਵੀ।
ਇਹਦਾ ਭਾਅ ਕੀ ਰਹੂਗਾ?
ਇਹਦਾ ਵੀ ਅਠਾਨਵੇਂ ਹੀ ਆ।
ਇਹਦਾ ਵੀ ਅਠਾਨਵੇਂ।
ਹਾਂਜੀ,
ਲੈ ਵੀ ਮਿੱਤਰੋ, ਦੁੱਧ ਤੇਰਾਂ ਲੀਟਰ ਬਾਰਾਂ ਲੀਟਰ ਦੇ ਐਨ ਕੰਡੇ ਲਾ ਕੇ ਸੌ ਗ੍ਰਾਮ ਘੱਟ ਨਿਕਲਿਆ ਤਾਂ ਕਿਰਾਇਆ ਵੀ ਬਾਈ ਕਹਿੰਦਾ ਮੈਂ ਆਉਣ ਜਾਣ ਦਾ ਦਊਂਗਾ। ਆ ਆਹ ਝੋਟੀ ਥੱਲੇ ਦੁੱਧ ਹੈਗਾ ਗਿਆਰਾਂ ਕਿਲੋ, ਇਹਦਾ ਰੇਟ ਪਚਾਨਵੇਂ ਹਜ਼ਾਰ ਰੁਪਇਆ। ਆਹ ਬੂਰੀ ਦਾ ਇਹਦੇ ਥੱਲੇ ਹੈਗਾ ਦਸ ਕਿਲੋ ਦੁੱਧ ਮਿੱਤਰੋ, ਇਹਦਾ ਰੇਟ ਹੈਗਾ ਵਾ ਅਠਾਨਵੇਂ ਹਜ਼ਾਰ ਰੁਪਇਆ। ਤੇ ਆਹ ਝੋਟੀ ਦਾ ਰੇਟ ਵੀ ਅਠਾਨਵੇਂ ਹਜ਼ਾਰ ਰੁਪਇਆ। ਤਿੰਨ ਅਠਾਨਵੇਂ ਅਠਾਨਵੇਂ ਦੇ ਭਾਅ ਦੀਆਂ, ਇੱਕ ਪਚਾਨਵੇਂ ਦੇ ਭਾਅ ਦੀ, ਚਾਰ ਮੱਝਾਂ ਚਾਰੇ ਸੂਈਆਂ ਸੂਈਆਂ ਤਿਆਰ ਦੁੱਧ ਵਾਲੀਆਂ, ਹਾਜ਼ਰ ਨਾਜ਼ਰ ਐਨ ਕੰਡੇ ਤੇ ਲਾਉਣ ਵਾਲੀਆਂ। ਰੋਡੇ ਪਿੰਡ ਦੇ ਵਿੱਚ ਕੁਲਦੀਪ ਬਾਈ ਦੇ ਘਰੇ, ਨਿਗਾਹੇ ਵਾਲੇ ਰੋਡ ਦੇ ਉੱਤੇ ਬਾਈ ਦਾ ਰਹਿਣ ਵਸੇਰਾ ਵਾ ਮਿੱਤਰੋ। ਨੰਬਰ ਆਪਾਂ ਬਾਈ ਦਾ ਲੈ ਲੈਣਾ। ਬਾਈ ਨੰਬਰ ਦੱਸਿਓ ਜੀ।
ਨੜਿਨਵੇਂ ਇੱਕ ਚੁਤਾਲੀ ਅਠਾਸੀ ਤਿੰਨ ਬਾਨਵੇਂ, ਨੜਿਨਵੇਂ ਇੱਕ ਚੁਤਾਲੀ ਜੀ ਅਠਾਸੀ ਤਿੰਨ ਬਾਨਵੇਂ ਜੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਮਿੱਤਰੋ ਰਾਬਤਾ ਕਾਇਮ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਰੋਡੇ, ਜ਼ਿਲ੍ਹਾ ਮੋਗਾ।